ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਵਕਤ ਅਸੀਂ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਹਾਂ ਜੀ। ਆਪ ਜੀ ਨੂੰ ਪਤਾ ਪਿਛਲੇ 2 ਮਹੀਨਿਆਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਇੱਥੇ ਜ਼ਮੀਨਾਂ ਨੂੰ ਪੱਧਰ ਕੀਤਾ ਜਾ ਰਿਹਾ ਜੀ, 350 ਕਿੱਲੇ ਨੂੰ, ਅਤੇ ਖਾਦ ਬੀਜ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਅਸੀਂ ਇਸ ਪਿੰਡ ਨੂੰ ਗੋਦ ਲਿਆ ਸੀਗਾ ਜੀ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਜੀ, ਉਹਨਾਂ ਦੀ ਪੈਲੀ ਪੱਧਰ ਕਰਨ ਲਈ। ਤੇ ਅੱਜ ਸਾਡੇ ਸਾਹਮਣੇ ਬਹੁਤ ਹੀ ਲੋੜਵੰਦ ਇੱਕ ਪਰਿਵਾਰ ਸਾਨੂੰ ਜਿਹੜਾ ਦਿਖਿਆ। ਇਹ ਵੀਰ ਦਾ ਨਾਮ ਹੈਗਾ ਸੁਹਾਵਾ ਸਿੰਘ ਜੀ, ਪਿੰਡ ਝੁੱਗੀਆਂ ਪੀਰ ਬਖਸ਼ ਦੇ ਵਿੱਚ ਆ ਜੀ ਅਸੀਂ। ਤੇ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ, ਅਸਲ ਕੀ ਆ ਜੀ, ਵੀਰ ਦਾ ਘਰ ਬਿਲਕੁਲ ਖਤਮ ਹੋ ਗਿਆ ਸੀ ਜੀ, ਜਿਹੜਾ ਗਾਡਰ ਬਾਲਾ ਬਿਲਕੁਲ ਟੁੱਟ ਚੁੱਕਿਆ ਸੀ, ਖੰਡਰ ਬਣ ਚੁੱਕਿਆ ਸੀ ਜੀ। ਵੀਰ ਕੋਲੇ ਇੱਕ ਦੋ ਕਨਾਲਾਂ ਕੋਈ ਮਾੜੀ ਮੋਟੀ ਜਗ੍ਹਾ ਜੀ, ਉਹਦੇ ਨਾਲ ਕੋਈ ਮਾੜਾ ਮੋਟਾ ਆਪਣੇ ਘਰ ਦੀ ਕਣਕ ਬਣਦੀ ਆ, ਪਰ ਹੋਰ ਕੋਈ ਇਨਕਮ ਦਾ ਸਾਧਨ ਨਾ ਹੋਣ ਕਰਕੇ ਅਸੀਂ ਇਹ ਫੈਸਲਾ ਲੈਤਾ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ। ਅਸੀਂ ਉਰੇ ਆ ਕੇ ਮਿਸਤਰੀ ਨੂੰ ਪੁੱਛਿਆ ਵੀ ਕਿੰਨਾ ਜਿਹੜਾ ਉਰੇ ਚੀਜ਼ ਲੱਗਣੀ ਹੈ ਇਸ ਘਰ ਨੂੰ ਬਣਾਉਣ ਲਈ, ਤਾਂ ਸਾਨੂੰ ਮਿਸਤਰੀ ਨੇ ਜੋ ਜੋ ਸਮਾਨ ਦੱਸਿਆ ਇਸ ਘਰ ਨੂੰ ਬਣਾਉਣ ਦਾ ਜੀ, ਜਿਵੇਂ ਕਿ ਇਹ ਪਿੱਛੇ ਕਮਰੇ ਬਣ ਰਹੇ ਨੇ, ਮੈਂ ਵੀਰ ਨੂੰ ਕਹੂੰਗਾ ਥੋੜ੍ਹਾ ਨੇੜੇ ਲੈ ਕੇ ਆਉਣ। ਇੱਥੇ ਦੋ ਕਮਰੇ, ਜਿਵੇਂ ਰਸੋਈ ਆ ਜੀ, ਜਿੰਨਾ ਏਰੀਆ ਵੀਰ ਨੇ ਬਣਾਉਣਾ, ਇਹਦਾ ਸਾਰਾ ਮਿਸਤਰੀ ਨੇ ਸਾਨੂੰ ਹਿਸਾਬ ਲਾ ਕੇ ਦੱਸਿਆ ਜੀ, ਜਿਵੇਂ 22,400 ਰੁਪਏ ਦਾ ਜਿਹੜਾ ਸਰੀਆ ਲੱਗੂਗਾ ਤੇ 40,000 ਰੁਪਏ ਦਾ ਸੀਮੈਂਟ ਲੱਗੂਗਾ ਲੈਂਟਰ ਤੱਕ, ਤੇ 21,000 ਰੁਪਏ ਦੀਆਂ ਇੱਟਾਂ ਜਿਹੜੀਆਂ ਮੰਗਾਉਣੀਆਂ ਪੈਣਗੀਆਂ ਹੋਰ, ਤੇ 12,000 ਰੁਪਏ ਦੀ ਬਜਰੀ ਮੰਗਾਉਣੀ ਪਊ ਜੀ, ਤੇ 10,000 ਰੁਪਏ ਦੀ ਰੇਤ ਜਿਹੜੀ ਆਪਾਂ ਨੂੰ ਮੰਗਾਉਣੀ ਪਊਗੀ ਜੀ। ਇਹ 1,05,400 ਰੁਪਏ ਦੀ ਜਿਹੜੀ ਚੀਜ਼ ਆ ਜੀ। ਅਸੀਂ ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਇਹ ਟੋਟਲ ਸਹਿਯੋਗ ਇਸ ਵੀਰ ਨੂੰ ਜਿਹੜਾ ਅਸੀਂ ਵਾਅਦਾ ਕਰਦੇ ਹਾਂ ਕਰਨ ਦਾ। ਅਸੀਂ ਇਹ ਦੁਕਾਨ ਤੇ ਪੇਮੈਂਟ ਕਰਕੇ ਸਾਰਾ ਸਮਾਨ ਜਦੋਂ ਜਦੋਂ ਵੀਰ ਮੰਗਾਉਣਗੇ, ਇਹਨਾਂ ਦਾ ਘਰ ਹੈ ਜੀ ਇਸ ਵੀਰ ਦਾ, ਤੇ ਜਦੋਂ ਜਦੋਂ ਇਹ ਮੰਗਾਉਣਗੇ ਉਦੋਂ ਉਦੋਂ ਇਹ ਚੀਜ਼ ਪਹੁੰਚਦੀ ਰਹੂਗੀ ਜੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਬਹੁਤ ਹੀ ਲੋੜਵੰਦ ਪਰਿਵਾਰ ਆ ਜੀ। ਬਾਈ ਦੇ ਤਿੰਨ ਬੇਟੀਆਂ ਨੇ ਜੀ, ਤਿੰਨੇ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਦਾ ਵਿਆਹ ਹੋਇਆ ਜੀ, ਉਹ ਵੀ ਕਿਸੇ ਨੇ ਮਤਲਬ ਸਹਿਯੋਗ ਕਰਿਆ, ਉਹ ਵੀ ਭੂਆ ਨੇ ਸਹਿਯੋਗ ਕੀਤਾ। ਦੇਖੋ ਤੁਸੀਂ, ਜਿੱਥੇ ਰਿਸ਼ਤੇਦਾਰੀਆਂ ਸਾਡੀਆਂ ਖਤਮ ਹੁੰਦੀਆਂ ਜਾ ਰਹੀਆਂ ਨੇ, ਤੇ ਧੰਨਵਾਦ ਆ ਭੂਆ ਦਾ ਜਿਨ੍ਹਾਂ ਨੇ ਇਹਨਾਂ ਦੀ ਬੇਟੀ ਨੂੰ ਮਤਲਬ ਸਹਿਯੋਗ ਕੀਤਾ, ਸਲੂਟ ਆ ਸਾਡੇ ਵੱਲੋਂ। ਤੇ ਦੱਸਣਾ ਚਾਹੁੰਦੇ ਹਾਂ, ਇਸ ਘਰ ਨੂੰ ਬਣਾਉਣ ਲਈ ਜਿਹੜੀ ਲੇਬਰ ਲੱਗੂਗੀ, ਉਹ ਵੀ ਇਹਨਾਂ ਦੀ ਭੈਣ ਵੱਲੋਂ, ਕਿਹਦੇ ਵੱਲੋਂ ਕੀਤਾ ਜੀ? ਮਤਲਬ ਰਿਸ਼ਤੇਦਾਰੀ ਦੇ ਵਿੱਚੋਂ ਜਿਹੜਾ ਕੀਤਾ ਜਾ ਰਿਹਾ। ਧੰਨਵਾਦ ਉਹਨਾਂ ਰਿਸ਼ਤੇਦਾਰਾਂ ਦਾ ਜਿਹੜੇ ਅੱਜ ਵੀਰ ਦੇ ਨਾਲ ਖੜ੍ਹੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਔਰ ਇਹ ਸਾਡੇ ਨਾਲ ਨਗਰ ਨਿਵਾਸੀ ਨਾਲ ਤੂਤ ਪਿੰਡ ਤੋਂ ਵੀਰ ਹੋਣੀ, ਪਿੱਛੇ ਝੁੱਗੀਆਂ ਪਿੰਡ ਤੋਂ ਬਾਪੂ ਜੀ ਨੇ ਜੀ ਪਿੱਛੇ। ਬਾਪੂ ਜੀ, ਤੁਹਾਡਾ ਸ਼ੁਭ ਨਾਮ ਜੀ? ਸਾਹਿਬ ਸਿੰਘ ਜੀ ਨੇ ਜੀ। ਔਰ ਬਜ਼ੁਰਗਾਂ ਦੀ ਆਪਾਂ ਪੈਲੀ ਵੀ ਜਿਹੜੀ ਪੱਧਰ ਕਰਕੇ ਦਿੱਤੀ ਹੈ ਜੀ। ਆਪ ਜੀ ਦਾ ਵੀ ਸੀਗਾ ਜੀ ਪੈਲੀ ਵਾਲਾ ਜੀ? ਓਕੇ ਜੀ। ਬਾਈ ਹੋਣੀ ਨੇ ਜੀ ਪਿੱਛੇ ਵੀਰ, ਉਹਨਾਂ ਦੇ ਵੀ ਆਪਣੇ ਕਿੰਨੇ ਕਿੱਲੇ ਸੀ ਜੀ?
ਆਪਣੇ 7 ਕਿੱਲੇ।
7 ਕਿੱਲੇ। ਬਾਈ, ਤੁਹਾਡਾ ਸ਼ੁਭ ਨਾਮ ਜੀ?
ਗੁਰਭਿੰਦਰ ਸਿੰਘ ਜੀ।
ਗੁਰਭਿੰਦਰ ਸਿੰਘ ਜੀ ਨੇ ਜੀ। ਬਾਈ ਉਹਨਾਂ ਦਾ ਪਿੰਡ ਆ ਜੀ। ਬਾਈ ਉਹਨਾਂ ਨੇ ਸਾਨੂੰ ਦੱਸਿਆ ਜੀ, ਨਾਲ ਬਜ਼ੁਰਗ ਖੜ੍ਹੇ ਨੇ ਜੀ, ਇਹਨਾਂ ਨੇ ਦੱਸਿਆ ਜੀ ਵੀ ਦੇਖੋ, ਸਾਡਾ ਫਰਜ਼ ਬਣਦਾ ਸਾਡੇ ਭੈਣ ਭਰਾਵਾਂ ਨਾਲ ਖੜ੍ਹਨ ਦਾ।
ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਅਸੀਂ ਇਹ ਸਾਰਾ ਸਹਿਯੋਗ ਜਿਹੜਾ ਇਸ ਘਰ ਲਈ ਜਿਹੜਾ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਕਰਾਂਗੇ। ਔਰ ਸਾਨੂੰ ਇਸ ਵੀਡੀਓ ਤੋਂ ਇੱਕ ਦੁਆਵਾਂ ਚਾਹੀਦੀਆਂ ਨੇ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਜੀ, ਇੱਕ ਦੁਆਵਾਂ ਦੀ ਜ਼ਰੂਰਤ ਆ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਅਸੀਂ ਤਰਨਤਾਰਨ ਸਾਹਿਬ ਇਲਾਕੇ 'ਚ ਹਾਂ ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਆਪਣੀ ਸੇਵਾ ਜ਼ਮੀਨਾਂ ਨੂੰ ਪੱਧਰ ਕਰਨ ਵਾਲੀ ਜਿਹੜੀ ਪੈਲੀਆਂ ਨੂੰ, ਉਹ ਲਗਾਤਾਰ ਚੱਲ ਰਹੀ ਹੈ ਜੀ। ਆਪਾਂ ਤਿੰਨ ਪਿੰਡਾਂ ਨੂੰ ਗੋਦ ਲਿਆ ਸੀ, ਹੁਣ ਆਪਾਂ ਚੌਥੇ ਪਿੰਡ ਨੂੰ ਵੀ ਗੋਦ ਲਵਾਂਗੇ ਜੀ, ਕਿਉਂਕਿ ਤੁਸੀਂ ਸਾਨੂੰ ਸਹਿਯੋਗ ਬਹੁਤ ਕੀਤਾ। ਅਸੀਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਚੌਥਾ ਪਿੰਡ ਵੀ ਜਿਹੜਾ ਨੇਪਰੇ ਚਾੜ੍ਹਨਾ ਜੀ, ਜਿੰਨੀ ਪੈਲੀ ਉਹਨਾਂ ਦੀ ਖਰਾਬ ਹੋਈ ਆ, ਜਿਵੇਂ ਜਿਵੇਂ ਅਕਾਲ ਪੁਰਖ ਵਾਹਿਗੁਰੂ ਤਾਕਤ ਦਊਗਾ ਜੀ। ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ। ਇਹਨਾਂ ਵੀਰਾਂ ਨੂੰ ਅਸੀਂ ਜਦੋਂ ਹੜ੍ਹ ਦੇ ਪਾਣੀ ਆ ਰਹੇ ਸੀ ਨਾ ਦਰਿਆ ਦੇ ਬਹੁਤ ਜ਼ਿਆਦਾ ਹੀ, ਉਦੋਂ ਲਿਆ ਕੇ ਇਹਨਾਂ ਨੂੰ ਵਿਖਾਇਆ ਸੀ ਅਸੀਂ। ਉਹ ਮਲਬਾ ਵੇਖੋ, ਉਹ ਚਾਰ ਚੁਫੇਰੇ ਵੀਰ ਦਾ ਟੁੱਟਾ ਪਿਆ ਮਲਬਾ ਘਰ ਇਹਦਾ। ਤੇ ਇਹਨਾਂ ਨੂੰ ਬੇਨਤੀ ਕੀਤੀ ਸੀ ਵੀਰਾਂ ਨੂੰ ਕਿ ਉਹਨਾਂ ਦਾ ਘਰ ਬਣਾ ਕੇ ਦਿਓ। ਇਹਨਾਂ ਦੇ ਕਮੇਟੀ ਦੇ ਜਿਹੜੇ ਸਿੰਘ ਸੀ ਉਹ ਵੀ ਆਏ ਸੀ ਸਾਡੇ ਨਾਲ, 2 ਮਹੀਨੇ ਪਹਿਲਾਂ ਵੇਖ ਕੇ ਗਏ ਸੀ। ਸੋ ਬਿਲਕੁਲ ਇਹਦਾ ਵੀਰ ਦਾ ਘਰ ਟੁੱਟਾ ਪਿਆ ਸੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਲਚਕਾਣੀ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹਦੇ ਵੀਰ ਦੇ ਘਰ ਨੂੰ ਬਣਾਉਣਾ ਦਾ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਕੀ ਸੰਗਤ ਜੀ, ਆਪ ਜੀ ਜੁੜੇ ਰਹੋ ਜੀ, ਲਗਾਤਾਰ ਸੇਵਾਵਾਂ ਜਾਰੀ ਨੇ ਜੀ। ਆਪ ਜੀ ਨੂੰ ਪਤਾ ਸਾਡਾ ਪਟਿਆਲੇ ਜ਼ਿਲ੍ਹੇ 'ਚ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਜਿਹੜੀ ਸੇਵਾ ਚੱਲ ਰਹੀ ਹੈ। ਆਪਣੇ ਕੋਲੇ 175 ਮੈਂਟਲੀ ਵੀਰ ਰਹਿੰਦੇ ਨੇ ਜੀ, ਜਿਹੜੇ ਦੁਨੀਆ ਤੋਂ ਨਾਰਾਜ਼ ਹੋ ਗਏ ਸੀ, ਜਿਨ੍ਹਾਂ ਨੂੰ ਦੁਨੀਆ ਨੇ ਠੁਕਰਾਤਾ ਸੀ ਜੀ, ਉਹਨਾਂ ਮੈਂਬਰਾਂ ਦੀ ਸੇਵਾ ਸੰਭਾਲ ਹੁੰਦੀ ਆ। ਸਾਨੂੰ ਹਰ ਰੋਜ਼ ਕਿੰਨੇ ਹੀ ਫੋਨ ਆਉਂਦੇ ਨੇ ਵੀ ਇੱਥੇ ਬੰਦਾ ਬੈਠਾ, ਇੱਥੋਂ ਲੈ ਕੇ ਜਾਓ, ਘਰ 'ਚ ਬੰਦਾ। ਅਸੀਂ ਦੱਸਣਾ ਚਾਹੁੰਦੇ ਹਾਂ ਜੀ ਸੰਗਤ ਜੀ, ਆਪਾਂ ਨੇ ਵੱਡੀ ਬਿਲਡਿੰਗ ਦਾ ਜਨਵਰੀ ਦੇ ਵਿੱਚ ਨੀਂਹ ਪੱਥਰ ਰੱਖਣਾ। ਉਹ ਬਿਲਡਿੰਗ ਘੱਟੋ ਘੱਟ 1000-1200 ਮੈਂਬਰ ਨੂੰ ਸਾਂਭੂਗੀ ਜੀ। ਉਹਨੂੰ ਬਣਾਉਣ ਦੇ ਵਿੱਚ ਸਹਿਯੋਗ ਕਰਨਾ ਜਨਵਰੀ ਤੋਂ ਸ਼ੁਰੂ ਕਰਾਂਗੇ ਜੀ ਆਪਾਂ। ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਹੋਰ ਮੈਂਬਰਾਂ ਨੂੰ ਤਾਂ ਨਹੀਂ ਲਿਆ ਪਾ ਰਹੇ ਜੀ। ਦੋ ਚਾਰ ਮੈਂਬਰ ਆ ਗਏ, ਦੋ ਚਾਰ ਮੈਂਬਰ ਚੱਲ ਗਏ, ਇਹ ਤਾਂ ਚੱਲੀ ਜਾ ਰਹੀ ਹੈ ਜੀ। ਇਸ ਕਰਕੇ ਆਪ ਜੀ ਜ਼ਰੂਰ ਲਚਕਾਣੀ ਉਹਨਾਂ ਰੂਹਾਂ ਦੇ ਦਰਸ਼ਨ ਕਰਨ ਆਇਓ, ਕਿਉਂਕਿ ਉਹ ਰੂਹਾਂ ਉਹ ਨੇ ਜਿਨ੍ਹਾਂ ਨੂੰ ਮਤਲਬ ਦੁਨੀਆ ਨਾਲੋਂ ਟੁੱਟ ਗਏ, ਜਿਹੜੇ ਮਤਲਬ ਮੈਂਟਲੀ ਹੋ ਗਏ, ਉਹ ਮੈਨੂੰ ਤਾਂ ਇੱਕ ਰੱਬ ਰੂਪੀ ਜਾਪਦੇ ਨੇ ਜੀ। ਆਪ ਜੀ ਜ਼ਰੂਰ ਆਇਆ ਕਰੋ ਲਚਕਾਣੀ ਪਿੰਡ ਤੇ। ਅਸੀਂ ਇਸ ਵਕਤ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ 'ਚ ਸੇਵਾ ਲੱਗੀ ਹੈ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।